ਦੋਸਤੋ, ਮੈਂ اج 16 ਨਵੰਬਰ ਦਿਨ ਐਤਵਾਰ ਨੂੰ ਮਲਸੀਆਂ ਦੇ ਏਰੀਏ ਦੇ ਵਿੱਚ ਹੈਗਾ, ਮਲਸੀਆਂ ਜ਼ਿਲ੍ਹਾ ਜਲੰਧਰ ਦੇ ਵਿੱਚ, ਤੇ ਤੁਹਾਡੇ ਨਾਲ ਆਹ ਸ਼ੇਅਰ ਕਰ ਰਿਹਾ, ਇਹ ਆਲੂ ਦੀ ਫਸਲ ਆ ਤੇ 16 ਨਵੰਬਰ ਹੋ ਗਿਆ ਹੈਗਾ ਆ ਔਰ ਅਜੇ ਤੁਸੀਂ ਬਹੁਤ ਸਾਰਾ ਰਕਬਾ ਇੱਥੇ ਹੈਗਾ ਜਿੱਥੇ ਅਜੇ ਜਿਹੜਾ ਬਿਜਾਈ ਹੋ ਚੁੱਕੀ ਆ, ਉਹਦੇ ਵਿੱਚ ਪੁੰਗਰਾ ਵੀ ਨਹੀਂ ਹੋਇਆ। ਤੇ ਕੁਛ ਵੀਰ ਤੇ ਇਹੋ ਜਿਹੇ ਵੀ ਹੈਗੇ ਕਿ ਜਿਹੜੇ ਅਜੇ ਬਿਜਾਈ ਕਰ ਰਹੇ ਹੈਗੇ ਆ। ਆਲੂ ਦੀ ਜਿਹੜੀ ਜੰਗ ਆ ਨਾ, ਇਹ ਇੰਨੀ ਹੁਣ ਔਖੀ ਹੋ ਗਈ ਆ ਕਿ ਆਹ ਜਿਹੜਾ ਬੀਜਿਆ ਹੋਇਆ ਆ ਆਲੂ, ਇਹ ਬਹੁਤ ਹੀ ਖਤਰੇ ਵਿੱਚ ਆ ਸਕਦਾ ਹੈਗਾ। ਖਤਰਾ ਕਾਹਦਾ ਹੋ ਸਕਦਾ? ਇਹ ਏਰੀਆ ਹੈਗਾ ਆ ਆਲੂ ਦੇ ਬੀਜ ਦਾ। ਪਹਿਲੀ ਗੱਲ ਤੇ ਇਹ ਹੈਗੀ ਆ ਕਿ ਜਿਹੜਾ ਹੁਣ ਤੁਸੀਂ ਦੇਖੋ ਕਿ ਪੁੰਗਰਿਆ ਵੀ ਨਹੀਂ ਹੈਗਾ, ਇਹਦੀਆਂ ਵੇਲਾਂ ਕੱਟੀਆਂ ਜਾਣਗੀਆਂ ਕਿਤੇ ਜਨਵਰੀ ਐਂਡ ਤੱਕ। ਉਹ ਜਦ ਜਨਵਰੀ ਐਂਡ ਤੱਕ ਵੇਲਾਂ ਦੀ ਕਟਾਈ ਹੋਣੀ ਆ ਤੇ ਉਸ ਵੇਲੇ ਇਸ ਬੀਜ ਦੀ ਕੁਆਲਿਟੀ ਨਹੀਂ ਬਣਨੀ, ਨੰਬਰ 1, ਕਿਉਂਕਿ ਉਦੋਂ ਤੱਕ ਬਹੁਤ ਸਾਰਾ ਨੁਕਸਾਨ ਤੇਲਾ ਕਰਨ ਲੱਗ ਪੈਂਦਾ, ਵਾਇਰਸ ਦੇ ਰੋਗ ਫੈਲਣੇ ਸ਼ੁਰੂ ਹੋ ਜਾਂਦੇ ਹੈਗੇ ਆ। ਦੂਸਰੀ ਗੱਲ ਇਹ ਹੈਗੀ ਆ ਕਿ ਅੱਜ ਮੈਂ ਸੁਣ ਰਿਹਾ ਸੀਗਾ, ਰਾਤ ਦਾ ਤਾਪਮਾਨ ਕੁਛ ਏਰੀਆ ਦੇ ਵਿੱਚ ਪਹਿਲਾਂ ਹੀ 6-7 ਡਿਗਰੀ ਤੱਕ ਪਹੁੰਚ ਚੁੱਕਿਆ। ਹੁਣ ਇਹ ਜਿਹੜਾ ਆਲੂ ਹੈਗਾ ਆ, ਜਦ ਤੱਕ ਕਿ ਅਜੇ ਬਿਲਕੁਲ ਥੋੜ੍ਹਾ ਥੋੜ੍ਹਾ ਹੀ ਫੁਟਾ ਹੋਇਆ ਹੋਣਾ ਤੇ ਹੋ ਸਕਦਾ ਇਹ ਕੋਰੇ ਦੀ ਲਪੇਟ ਵਿੱਚ ਆ ਜਾਵੇ ਤੇ ਉਦੋਂ ਤੱਕ ਇਹਦੇ ਨੀਚੇ ਕੋਈ ਸਾਈਜ਼ ਬਣਿਆ ਹੀ ਨਾ ਹੋਵੇ। ਦੂਸਰਾ ਇਹ ਫਿਰ ਹੋ ਗਿਆ ਕੋਰੇ ਦਾ ਖਤਰਾ। ਤੋ ਇਸ ਤਰੀਕੇ ਨਾਲ ਮੇਰਾ ਇਹ ਮੰਨਣਾ ਹੈਗਾ ਕਿ ਜੇਕਰ ਆਪਾਂ ਆਲੂ ਦੀ ਖੇਤੀ ਕਰਨੀ ਆ ਤੇ ਆਪਾਂ ਨੂੰ ਸਾਰੀਆਂ ਚੀਜ਼ਾਂ ਦੀ ਪਹਿਲਾਂ ਬਹੁਤ ਪੂਰੀ ਤਰ੍ਹਾਂ ਸਿੱਖਣਾ, ਫਿਰ ਵਿਉਂਤਬੰਦੀ ਕਰਨੀ ਤੇ ਫਿਰ ਉਹ ਕੀਤੀ ਹੋਈ ਵਿਉਂਤਬੰਦੀ ਨੂੰ ਜਿਹੜਾ ਆਪਾਂ ਨੂੰ ਅਪਲਾਈ ਕਰਨਾ ਬਹੁਤ ਜ਼ਰੂਰੀ ਆ। ਫਿਰ ਆਪਾਂ ਇਸ ਆਲੂ ਦੀ ਜਿਹੜੀ ਬੀਜ ਦੀ ਖਾਸ ਤੌਰ ਤੇ ਖੇਤੀ ਆ, ਉਹਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਹੁਣ ਜਿਹੜੀ ਆਹ ਆਲੂ ਆ, ਜਦ ਇਹਦੀ ਪੱਤੇ ਕੱਟੇ ਜਨਵਰੀ ਐਂਡ ਦੇ ਵਿੱਚ, ਤੇ ਕੋਈ ਚੰਗਾ ਜਿਹੜਾ ਬੀਜ ਦਾ ਖਰੀਦਦਾਰ ਆ, ਉਹਨੇ ਇਹਦੇ ਨੇੜੇ ਵੀ ਨਹੀਂ ਲੱਗਣਾ, ਕਿਉਂਕਿ ਉਹਨੂੰ ਪਤਾ ਇਹਦੀ ਕੁਆਲਿਟੀ ਹੈ ਨਹੀਂ। ਉਹ ਇਹ ਫਿਰ ਉਹੋ ਹੀ ਜਦੋਂ ਸਾਰੀ ਦੁਨੀਆ ਦਾ 500, 400 ਨੂੰ ਵਿਕਦਾ ਤੇ ਸਾਡਾ ਵੀ 500, 400 ਨੂੰ ਵਿਕਣਾ ਤੇ ਉਹਨੇ ਸਾਡੇ ਪੱਲੇ ਨਹੀਂ ਪਾਉਣਾ ਕੱਖ ਵੀ। ਜੇਕਰ ਤੁਸੀਂ ਆਲੂ ਦੇ ਬੀਜ ਦੇ ਵਿੱਚ ਕੁਛ ਖਾਸ ਕਰਨਾ ਚਾਹੁੰਦੇ ਹੋ, ਜਦੋਂ ਲੋਕਾਂ ਦਾ 500 ਨੂੰ ਕੱਟਾ ਵਿਕਦਾ ਤੇ ਤੁਹਾਡਾ 1500 ਨੂੰ, 2000 ਨੂੰ, 2500 ਨੂੰ ਵਿਕੇ, ਉਹਦੇ ਵਾਸਤੇ ਜ਼ਰੂਰੀ ਹੈ ਕਿ ਟੌਪ ਦਾ ਬੀਜ ਲਵੋ, G0 ਲਵੋ, G1 ਲਵੋ, G2 ਲਵੋ, ਫਿਰ ਉਹਨੂੰ ਟਾਈਮ ਤੇ ਬੀਜੋ ਤੇ ਉਹਦੇ ਪੱਤੇ ਕੱਟੋ 5 ਕੁ ਜਨਵਰੀ ਤੱਕ ਹੱਦ। ਫਿਰ ਆਪਾਂ ਕੁਆਲਿਟੀ ਬਣਾ ਸਕਦੇ ਹਾਂ ਤੇ ਕੁਆਲਿਟੀ ਦੇ ਨਾਲ ਆਪਾਂ ਪੈਸੇ ਵੀ ਬਣਾ ਸਕਦੇ ਹਾਂ।